ਪਿੰਡ ਵਿਰਕਾਂ ਦੇ ਵਿੱਚ ਖੁੱਲ੍ਹਣ ਜਾਂ ਠੇਕੇ ਦੀ ਬਰਾਂਚ ਦਾ ਪਿੰਡ ਵਾਸੀਆਂ, ਉੱਘੇ ਸਮਾਜ ਸੇਵੀ ਸਤਪਾਲ ਰਤੂ ਵਿਰਕ, ਸਾਬਕਾ ਸਰਪੰਚ ਰਾਮ ਸਰੂਪ ਚੰਬਾ ਤੇ ਪਿੰਡ ਵਾਸੀਆਂ ਨੇ ਅੱਜ ਡਟ ਕੇ ਵਿਰੋਧ ਕੀਤਾ। ਇਸ ਮੌਕੇ ਸੰਬੰਧਿਤ ਵਿਭਾਗ ਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਇਸ ਮੌਕੇ ਠੇਕੇ ਦਾ ਵਿਰੋਧ ਕਰਦਿਆਂ ਕਿਹਾ ਕਿ ਅਸੀਂ ਪਿੰਡ ਦੇ ਵਿੱਚ ਕਦੇ ਵੀ ਠੇਕਾ ਨਹੀਂ ਖੁੱਲ੍ਹਣ ਦੇਵਾਂਗੇ। ਤਣਾਅਪੂਰਨ ਸਥਿਤੀ ਨੂੰ ਵੇਖਦੇ ਹੋਏ ਦੁਸਾਂਝ ਕਲਾਂ ਚੌਂਕੀ ਦੇ ਮੁਲਾਜ਼ਮ ਪਹੁੰਚੇ ਤੇ ਉਹਨਾਂ ਨੇ ਭਰੋਸਾ ਦਿਵਾਇਆ ਕਿ ਇਹ ਠੇਕਾ ਜਦੋਂ ਤੱਕ ਕੋਈ ਵੀ ਫੈਸਲਾ ਨਹੀਂ ਆਉਂਦਾ, ਉਦੋਂ ਤੱਕ ਨਹੀਂ ਖੋਲ੍ਹਿਆ ਜਾਵੇਗਾ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਮਨਪ੍ਰੀਤ ਸਿੰਘ ਮਜਾਰਾ ਦੀ ਵਿਸ਼ੇਸ਼ ਰਿਪੋਰਟ।
ਇੱਥੋਂ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕੇਦਾਰ ਮੁਰਦਾਬਾਦ।
ਹਾਂਜੀ, ਮਾਮਲਾ ਇਸ ਤਰ੍ਹਾਂ ਜੀ, ਸਾਡੇ ਪਿੰਡ ਵਿਰਕਾਂ ਵਿੱਚ 12-13 ਦੇ ਵਿੱਚ ਗ੍ਰਾਮ ਪੰਚਾਇਤ ਵਿਰਕ ਨੇ ਮਤਾ ਪਾਸ ਕੀਤਾ ਸੀਗਾ ਆਮ ਇਜਲਾਸ ਦੇ ਵਿੱਚ, ਜਿਹਦੇ ਵਿੱਚ 11-12 ਚ ਮਤਾ ਪਾਸ ਕੀਤਾ ਸੀਗਾ ਵੀ ਪਿੰਡ ਦੇ ਵਿੱਚੋਂ ਠੇਕਾ ਚੱਕਿਆ ਜਾਵੇ, ਕਿਉਂਕਿ ਇੱਕ ਪੰਚਾਇਤੀ ਐਕਟ ਗੌਰਮੈਂਟ ਦੇ ਜਿਹੜਾ ਉਹਦੇ ਵਿੱਚ ਇੱਕ ਰੂਲ ਆ ਵੀ ਜੇ ਗ੍ਰਾਮ ਪੰਚਾਇਤ ਕੋਈ ਮਤਾ ਪਾਸ ਕਰਦੀ ਆ ਵੀ ਸਤੰਬਰ ਤੋਂ ਪਹਿਲਾਂ ਮਤਾ ਆਮ ਇਜਲਾਸ ਚ ਪਾਉਂਦੀ ਆ ਤਾਂ ਉਹਦਾ ਠੇਕਾ ਜਿਹੜਾ ਨਹੀਂ ਖੋਲ੍ਹਦੀ। ਇਸ ਕਰਕੇ ਉਹ ਮਤਾ ਸਾਡਾ ਸਰਕਾਰ ਨੇ, ਪੰਜਾਬ ਗੌਰਮੈਂਟ ਨੇ ਮਨਜ਼ੂਰ ਕੀਤਾ। ਉਹਦੇ ਤਹਿਤ 12-13 ਤੋਂ ਲੈ ਕੇ ਅੱਜ ਤੱਕ ਠੇਕਾ ਨਹੀਂ ਖੁੱਲ੍ਹਿਆ।
ਅੱਜ ਕੀ ਭਰੋਸਾ ਦਵਾਇਆ ਤੁਹਾਨੂੰ ਇਹਨਾਂ ਨੇ?
ਤੇ ਉਸ ਤੋਂ ਬਾਅਦ ਜਿਹੜਾ ਇਹਨੇ ਹੁਣ ਇੱਥੇ ਬ੍ਰਾਂਚ ਖੋਲ੍ਹੀ ਆ, ਬ੍ਰਾਂਚ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਠੇਕੇਦਾਰ ਜਿਹੜਾ। ਉਹਨਾਂ ਨੇ ਇਹ ਭਰੋਸਾ ਹੁਣ ਦਵਾਇਆ, ਪਿੰਡ ਵਾਲੇ ਨਹੀਂ ਚਾਹੁੰਦੇ ਵੀ ਇੱਥੇ ਸ਼ਰਾਬ ਦਾ ਠੇਕਾ ਖੋਲ੍ਹਿਆ ਜਾਵੇ, ਸਾਡੀ ਆਬਾਦੀ ਆ, ਲਾਗੇ ਇੱਥੇ ਮਾਤਾ ਦਾ ਮੰਦਿਰ ਆ, ਨਾਲੇ ਬਿਰਧ ਆਸ਼ਰਮ ਆ, ਨਾਲੇ ਸਾਰੀ ਆਬਾਦੀ ਆ ਜਿਹੜੀ ਐਸਸੀ ਆਬਾਦੀ ਵੀ ਨਾਲੇ ਆ, ਨਾਲੇ ਏਕਤਾ ਐਨਕਲੇਵ ਆ। ਤੇ ਇਹਨਾਂ ਨੇ ਇਹ ਭਰੋਸਾ ਦਵਾਇਆ ਵੀ ਜਿੰਨਾ ਚਿਰ ਜਿਹੜੀ ਆ ਅਸੀਂ ਸਰਕਾਰ ਨੂੰ ਜਿਹੜੀ ਇਹਦੀ ਕਮਿਸ਼ਨਰ ਨੂੰ ਵੀ ਐਪਲੀਕੇਸ਼ਨ ਦੇ ਕੇ ਆਏ ਆ ਸਾਰੇ ਪਿੰਡਾਂ ਨੂੰ, ਰਾਮ ਸਰੂਪ ਚੰਬਾ ਜੀ ਸਾਡੇ ਸਰਪੰਚ, ਇਹਨਾਂ ਦੀ ਅਗਵਾਈ ਵਿੱਚ ਜਾ ਕੇ ਉੱਥੇ ਐਪਲੀਕੇਸ਼ਨ ਦੇ ਕੇ ਆਏ ਆ ਐਕਸਾਈਜ਼ ਕਮਿਸ਼ਨਰ ਜਲੰਧਰ ਨੂੰ। ਤੇ ਹੁਣ ਇਹਨਾਂ ਨੇ ਇਹ ਭਰੋਸਾ ਦਵਾਇਆ ਠੇਕੇਦਾਰਾਂ ਨੇ ਤਾਂ ਸਾਡੇ ਜਿਹੜੇ ਇੰਚਾਰਜ ਇੱਥੋਂ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨੇ ਕਿਹਾ ਵੀ ਜਿੰਨਾ ਚਿਰ ਮੰਨ ਜਾਣੀ ਬੈਠ ਕੇ ਕੋਈ ਇਹਦਾ ਤੈਅ ਹੱਲ ਨਹੀਂ ਲੱਭਦੇ, ਓਨਾ ਚਿਰ ਅਸੀਂ ਠੇਕਾ ਨਹੀਂ ਖੋਲ੍ਹਣਗੇ। ਤੇ ਜਿਹੜਾ ਆਪਣੇ ਠੇਕੇਦਾਰਾਂ ਨਾਲ ਇਹਨਾਂ ਦੀ ਗੱਲ ਹੋਈ ਹੈ ਔਰ ਉਹਨਾਂ ਨੇ ਇਹ ਭਰੋਸਾ ਦਿੱਤਾ। ਸੋ ਅਸੀਂ ਇਸ ਗੱਲ ਨਾਲ ਸਹਿਮਤ ਹਾਂ ਪਿੰਡ ਵਾਸੀ ਵੀ ਇੱਥੇ ਠੇਕਾ ਨਹੀਂ ਖੁੱਲ੍ਹਣਾ ਚਾਹੀਦਾ, ਪਿੰਡ ਦੀ ਆਬਾਦੀ ਹੈ ਔਰ ਮਹਿਕਮੇ ਨੂੰ ਵੀ ਅਸੀਂ ਦੇ ਕੇ ਆਏ ਹਾਂ ਕਮਿਸ਼ਨਰ ਨੂੰ, ਤੇ ਅਸੀਂ ਇਹਦੇ ਬਿਲਕੁਲ ਪਿੰਡ ਵਾਲੇ ਸਾਡੇ ਸਾਰੇ।
ਸਰ, ਹੁਣ ਧਰਨਾ ਵਗੈਰਾ ਚੱਕ ਗਿਆ?
ਧਰਨਾ ਅਸੀਂ ਹਾਂਜੀ ਹੁਣ ਚੱਕ ਲੈਣਾ, ਕਿਉਂਕਿ ਉਹਨਾਂ
ਤੇ ਸਰ, ਪਹਿਲੋਂ ਵੀ 10-11 ਸਾਲ ਤੋਂ ਪਹਿਲੋਂ ਵੀ ਇੱਥੇ ਇੱਕ ਠੇਕਾ ਖੁੱਲ੍ਹਿਆ ਸੀਗਾ।
ਉਹ 12 ਸਾਲ ਪਹਿਲਾਂ ਉਹ ਮਤਾ ਪੰਚਾਇਤ ਦੇ ਮਤੇ ਜੋ ਰੂਲ ਹੈ ਪੰਚਾਇਤੀ ਐਕਟ ਤਹਿਤ, ਉਹਦੇ ਮੁਤਾਬਕ ਉਹ ਚੱਕ ਹੋ ਗਿਆ।
ਸਰ, ਜਿਹੜਾ ਇਹ ਅੱਜ
ਇੱਦਾਂ ਸੀਗਾ ਜੀ, ਇਹ ਪਿੰਡ ਵਾਲਿਆਂ ਨੇ ਮਤਾ ਪਾਇਆ ਸੀਗਾ ਵੀ ਜਿਹੜਾ ਠੇਕਾ ਸੀ ਵੀ ਇੱਥੇ ਪਿੰਡ 'ਚ ਨਹੀਂ ਖੁੱਲ੍ਹਣ ਦੇਣਾ, ਤੇ ਠੇਕਾ ਖੁੱਲ੍ਹ ਗਿਆ ਸੀ। ਤੇ ਹੁਣ ਸਹਿਮਤੀ ਇਹਨਾਂ ਦੀ ਇਹ ਹੋਈ ਹੈ ਵੀ ਜਦੋਂ ਤੱਕ ਪਿੰਡ ਵਾਲੇ ਉਹ ਠੇਕੇਦਾਰ ਜਦੋਂ ਤੱਕ ਆਪਣੀ ਸਹਿਮਤੀ ਹੋਏਗੀ, ਠੇਕਾ ਫੇਰ ਹੀ ਖੁੱਲੂਗਾ ਜੀ।
ਤੇ ਸਰ, ਚਾਬੀਆਂ ਵਗੈਰਾ ਠੇਕੇ ਦੀਆਂ?
ਚਾਬੀਆਂ ਜੀ ਅਸੀਂ ਆਪਣੇ ਕੋਲ ਲੈ ਲਈ ਚਾਬੀਆਂ ਜੀ।